ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਗਏ ਜੀ ਅੱਜ ਸਵੇਰੇ ਖੇਤ ਤੇ ਦੇਖੋ ਖੇਤਾਂ ਦਾ ਨਜ਼ਾਰਾ ਦੇਖਦੇ ਹਾਂ। ਇਹ ਹੁੰਦਾ ਜੀ ਨਰਮਾ। ਕਈ ਮੈਨੂੰ ਭੈਣਾਂ ਤੇ ਵੀਰ ਪੁੱਛ ਰਹੇ ਸੀ ਕਿ ਨਰਮਾ ਕੀ ਹੁੰਦਾ, ਜੋ ਸਾਡੀ ਸਾਈਡ ਤੇ ਨਹੀਂ YouTube family ਤੇ ਮੇਰੇ ਨਾਲ। ਤੇ ਐਦਾਂ ਦੇ ਬੂਟੇ ਹੁੰਦੇ ਆ, ਐਦਾਂ ਇਸ ਨੂੰ ਫਲ ਲੱਗਦਾ। ਮੈਂ ਅੱਗੇ ਅੱਗੇ ਜਾ ਰਹੀ ਸੀ, ਮੇਰਾ ਬੇਟਾ ਵੀਡੀਓ ਬਣਾ ਰਿਹਾ ਸੀ ਪਿੱਛੋਂ, ਤੇ ਮੇਰੇ ਤੋਂ ਕਾਫੀ ਲੰਬਾ ਕੱਦ ਆ ਨਰਮੇ ਦਾ। ਬਹੁਤ ਵੱਡੇ ਵੱਡੇ ਬੂਟੇ ਆ ਨਰਮੇ ਦੇ। ਇਸ ਵਾਰ ਕੱਦ ਬਹੁਤ ਜ਼ਿਆਦਾ ਨਰਮੇ ਦਾ। ਵੈਸੇ ਛੋਟਾ ਹੁੰਦਾ, ਇਸ ਵਾਰ ਜ਼ਿਆਦਾ ਹੀ ਆ ਕੁਛ, ਮਤਲਬ ਬੀ ਦੇ ਵਿੱਚ ਕੋਈ ਫਰਕ ਹੁੰਦਾ ਹੈ ਨਾ। ਅਸੀਂ ਗਏ ਸੀਗੇ ਜੀ ਆਪਦੇ ਪਿੱਤਰਾਂ ਨੂੰ ਪੂਜਣ, ਜੋ ਰਸਮ ਹੈ ਨਾ, ਮੁੱਢ ਤੋਂ ਚੱਲੀ ਆ ਰਹੀ ਬਜ਼ੁਰਗਾਂ ਦੀ ਬਣਾਈ, ਉੱਦਾਂ ਸਭ ਕਰਨਾ ਪੈਂਦਾ ਹੈ। ਵੈਸੇ ਇਹਨਾਂ ਚੀਜ਼ਾਂ ਦੀ ਕੋਈ ਸਾਡੇ ਧਰਮ ਦੇ ਵਿੱਚ ਮਾਨਤਾ ਨਹੀਂ ਹੈ। ਇੱਦਾਂ ਦੇ ਇਹਦਾ ਫਲ ਹੁੰਦਾ, ਟਿੰਡੇ ਬੋਲਦੇ ਆ ਉਹਨੂੰ। ਤੇ ਹਾਂਜੀ, ਮੇਰੇ ਤੋਂ ਨਹੀਂ ਲੰਘਿਆ ਜਾ ਰਿਹਾ, ਮੈਂ ਡਿੱਗਦੀ ਪੈਂਦੀ ਜੀ ਹੌਲੀ ਹੌਲੀ ਪਹੁੰਚ ਹੀ ਗਈ ਆਪਦੇ ਜਿੱਥੇ ਪਹੁੰਚਣਾ ਸੀ ਟਿਕਾਣੇ 'ਤੇ। ਕਮਾਲ ਹੋ ਗਈ ਇਸ ਵਾਰ, ਮੈਂ ਵੀ ਨਹੀਂ ਦੇਖਿਆ ਹੁਣ ਕਾਫੀ ਸਾਲਾਂ ਤੋਂ ਖੇਤ ਨਹੀਂ ਗਈ। ਵੈਸੇ ਹੀ ਕਦੇ ਜਾਈਦਾ, ਨਰਮਾ ਚੁੱਕਣ ਨਹੀਂ ਗਏ। ਵੈਸੇ ਜਦੋਂ ਛੋਟੇ ਹੁੰਦੇ ਸੀ ਪੇਕੇ ਪਿੰਡ, ਉਦੋਂ ਨਰਮਾ ਚੁੱਕ ਲਈਦਾ ਸੀਗਾ। ਹਾਂਜੀ, ਵਾਹਿਗੁਰੂ ਜੀ। ਵੈਸੇ ਇਹ ਹੈਗੇ ਆ ਜੀ ਕੱਦੂ, ਪੱਕ ਚੁੱਕੇ ਨੇ ਇਹ ਕੱਦੂ, ਜੋ ਵੇਲਾਂ ਹਨਾ ਦਰਖਤ 'ਤੇ ਚੜ੍ਹ ਗਈਆਂ ਸੀ, ਫਿਰ ਬੀ ਵਾਸਤੇ ਰੱਖ ਲਏ ਇਹਨਾਂ ਨੂੰ। ਵਾਹਿਗੁਰੂ ਜੀ। ਵੈਸੇ ਨਰਮੇ ਦੀ ਫਸਲ ਕਾਫੀ ਸਾਲਾਂ ਤੋਂ ਮਰ ਰਹੀ ਆ, ਇਸ ਵਾਰ ਵੀ ਕਹਿੰਦੇ ਮਤਲਬ ਇਹਦੇ ਜੋ ਇਹ ਟਿੰਡੇ ਆ ਨਾ, ਇਹਨਾਂ ਦੇ ਵਿੱਚ ਸੁੰਡੀ ਆ। ਹਾਂਜੀ, ਅਸੀਂ ਆਪਣੀ ਪਾਠ ਪੂਜਾ ਮਤਲਬ ਕਰ ਲਈ ਹੈ, ਜੋ ਆਰਤੀ ਬੇਨਤੀ ਕਰਨੀ ਸੀ ਆਪਣੇ ਪਿੱਤਰਾਂ ਅੱਗੇ। ਤੇ ਹੁਣ ਚੱਲੇ ਜੀ ਅਸੀਂ ਘਰ ਨੂੰ। ਸਵੇਰ ਦਾ ਸਮਾਂ ਬਹੁਤ ਸੋਹਣਾ ਲੱਗਦਾ ਖੇਤ ਦਾ ਮਾਹੌਲ। ਤੇ ਇੱਥੇ ਕੁਝ ਕੁ ਫੁੱਟ ਖਿੜੇ ਸੀਗੇ, ਜਿਨ੍ਹਾਂ ਨੂੰ ਮੈਂ ਚੁੱਕ ਲਿਆ। ਕੀ ਵਧੀਆ ਮਹੂਰਤ ਹੈ ਹਨਾ, ਵਧੀਆ ਦਿਨ ਸੀਗਾ ਸਵੇਰ ਦਾ, ਕਿ ਚੁੱਕ ਕੇ ਲੈ ਚੱਲਦੇ ਹਾਂ ਦੋ ਚਾਰ ਟਿੰਡੇ ਫੁੱਟ। ਵੈਸੇ ਬਹੁਤਾ ਨਹੀਂ ਖਿੜਿਆ, ਹਾਲੇ ਥੋੜ੍ਹਾ ਖਿੜਿਆ। ਵਾਹਿਗੁਰੂ ਜੀ, thank you.